ਜੱਟਾਂ ਦੀਆਂ ਮੋਟਰਾਂ ਨੂੰ ਜਾਂਦੇ ਹੋਏ ਰਾਹ।
ਸੇਵਨ ਵਾਲੇ ਵੀਰੇ।
ਹੈਂ?
ਰਾਹ ਨਹੀਂ ਸੇਵਨ ਵਾਲੇ।
ਕਿਵੇਂ?
ਰਾਹ ਨਹੀਂ ਸੇਵਨ ਵਾਲੇ ਆ।
ਚੱਲ ਜਿਹੜੇ ਮਰਜ਼ੀ ਆ, ਤਾਂ ਰਾਹ ਹੀ ਆ।
ਭਾਵੇਂ ਅੱਗੇ ਨਾਗ ਦੇਵਤਾ ਬੈਠਾ ਹੋਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਜੋਰੇ ਦੇ ਨਾਲ ਆਏ ਸੀ ਝੋਨੇ ਤੇ ਗੇੜਾ ਮਾਰਨ ਵਾਸਤੇ। ਬਾਈ ਕਹਿੰਦਾ ਵੀ ਆ ਚੱਲੀਏ, ਹਾਲ ਚਾਲ ਪਤਾ ਕਰੀਏ ਝੋਨੇ ਦਾ ਕੀ ਆ। ਮੈਂ ਕਿਹਾ ਬਾਈ ਮੈਂ ਨਹੀਂ ਜਾਣਾ, ਮੈਂ ਕਿਹੜਾ ਡਾਕਟਰ ਆ ਕੋਈ। ਬਾਈ ਕਹਿੰਦਾ ਸਲਾਹ ਤਾਂ ਸਿਆਣੇ ਕਹਿੰਦੇ ਵਿਹਲੇ ਬੰਦੇ ਵੀ ਲੈ ਲੈਣੀ ਚਾਹੀਦੀ ਆ, ਤੂੰ ਤਾਂ ਕਹਿੰਦਾ ਕੋਈ 50 ਕੁ ਪਰਸੈਂਟ ਫਿਰ ਸਿਆਣਾ ਹੈਗਾ। ਸੋ ਆਏ ਆ ਝੋਨੇ ਤੇ ਗੇੜਾ ਮਾਰਨ ਵਾਸਤੇ। ਆਜੋ ਦੇਖਦੇ ਆ ਕੀ ਹਾਲਾਤ ਨੇ ਝੋਨੇ ਦੇ।
ਟਿਕਾਣਾ ਹੈ।
ਬਿਲਕੁਲ।
ਜਿਹੜੀ ਮੁੰਜਰ ਸਿੱਧੀ ਨਿਕਲਦੀ ਪਈ।
ਹਾਂ, ਬਿਲਕੁਲ ਸਿੱਧੀ ਨਿਕਲਦੀ ਪਈ ਮੁੰਜਰ, ਹੈ ਨਾ?
ਸਿੱਧੀ ਜਾਂਦੀ ਪਈ ਹੈ। ਪੱਤੇ ਦੇ ਉੱਤੇ ਮੁੰਜਰ ਹੈ।
ਬਿਲਕੁਲ, ਬਿਲਕੁਲ। ਸੋ ਝੋਨਾ ਬਾਬੇ ਨਾਨਕ ਦੀ ਕਿਰਪਾ ਨਾਲ ਬਾਈ ਬਹੁਤ ਵਧੀਆ ਸੋਹਣਾ ਖੜ੍ਹਾ ਵਾ। ਬਿਮਾਰੀ ਰਹਿਤ ਆ, ਚਲੋ ਮੌਕੇ ਤੇ ਸਪਰੇਅ ਰੇ ਹੋ ਗਈ ਸੀਗੀ। ਚਲੋ ਫੰਗਸ ਵਗੈਰਾ ਕੁਝ ਨਹੀਂ ਹੈਗਾ। ਵਧੀਆ ਸੋਹਣਾ ਖੜ੍ਹਾ ਝੋਨਾ, ਵੈਸੇ ਬਹੁਤ ਵਧੀਆ ਖੜ੍ਹਾ ਹੋਇਆ। ਹਾਂਜੀ। ਜਿੱਦਾਂ ਕਿ ਬਿਮਾਰੀ ਤੋਂ ਰਹਿਤ ਆ, ਵਧੀਆ। ਸੋਹਣਾ, ਬਿਮਾਰੀ ਰਹਿਤ, ਕਿਰਪਾ ਨਾਨਕ ਦੀ, ਬਹੁਤ ਵਧੀਆ ਝੋਨਾ ਜੀ ਇਸ ਵਾਰ। ਮੋਟਰਾਂ ਨੇ ਗੁਰੂਆ ਲੱਭਣਾ ਹੀ ਲੱਭਣਾ, ਮੋਟਰਾਂ ਕੀ ਕਰਨ, ਗਰਮੀ ਵਾਹਵਾ ਪੈਣ ਲੱਗ ਗਈ। ਨਾਲੇ ਤੇੜਾ ਤੂੜਾ ਪੈ ਗਿਆ ਨਾ ਬਈ ਝੋਨੇ ਦੇ ਵਿੱਚ, ਵਾਹਣ ਚ ਇੱਕ ਵਾਰੀ, ਉਹਦੇ ਕਾਰਨ ਜ਼ਿਆਦਾ ਵਾਹਣ ਪੈਲੀ ਪੀਣ ਲੱਗ ਗਏ। ਦੂਰ ਦੂਰ ਤੱਕ ਝੋਨਾ ਹੀ ਨਜ਼ਰ ਆ ਰਿਹਾ। ਚੱਲ ਗਏ? ਪੀ ਪਾਣੀ ਹੈ ਕਿ ਮਲਕੀ ਸੱਦਗੇ? ਕਿ ਮਲਕੀ ਨੂੰ ਸੱਦਗੇ ਮੈਂ ਕਿਹਾ ਪਾਣੀ ਪਿਆਉਣ ਵਾਸਤੇ, ਕਿ ਜੋਰੇ ਨੂੰ ਪਾਣੀ ਪਿਆਵੇ, ਜਿਵੇਂ ਕੀਮੇ ਨੂੰ ਪਿਆ ਸੀ। ਠੀਕ ਹੈ, ਚਲੋ ਮੱਲ ਗਏ ਪਿੰਡ ਦੇ ਰਾਹਾਂ ਨੂੰ।
ਚਲੋ ਜੀ, ਚੱਲ ਗਏ ਆਪੋ ਆਪਣੇ ਘਰੋ ਘਰੀ।
ਇੱਕ ਰਿਜ਼ਲਟ ਮਿਲਿਆ ਇੱਥੇ।
ਕਿਹੜਾ?
ਇਹਨੂੰ ਪ੍ਰਧਾਨ ਭਾਈ।
ਇਹਨੂੰ?
ਇਹਨੂੰ।
ਅੱਛਾ।
ਇਹਨੂੰ ਸਪਰੇਅ ਕੀਤੀ ਏ।
ਹਾਂ।
ਕਹਿੰਦੇ ਗਲ ਨੇੜੇ ਵੀ ਨਹੀਂ ਹੈਗਾ। ਉਹਦੇ ਪੱਤੇ ਗਲਦੇ ਆ ਥੱਲੇ।
ਚੂਹਾ ਬੜਾ ਵਿਨਾਸ਼ਕਾਰੀ ਬਣਿਆ ਹੋਇਆ ਇੱਕ ਨਾ।
ਚੂਹਾ ਬਹੁਤ ਵਿਨਾਸ਼ਕਾਰੀ ਭੈਣ ਚੋਦ। ਚੂਹਾ ਤਾਂ ਉਹ ਲਾਹ ਦਿੰਦਾ ਸਾਲਾ।
ਚਲੋ, ਇਹ ਵੀ ਕੁਦਰਤ ਦੇ ਜੀਵ ਵਿਚਾਰੇ, ਖਾਣਾ ਉਹਨਾਂ ਨੇ ਕੁਛ ਨਾ ਕੁਛ। ਚਲੋ।
ਹਾਂਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।